ਜੀ, ਮੇਰਾ ਨਾਮ ਅਮਿਤ ਅਬਰੋਲ ਹੈ ਔਰ ਹਰ ਹਰ ਮਹਾਦੇਵ ਜਿਹੜਾ ਸਾਡਾ ਵਿਸ਼ਾਲ ਭੰਡਾਰਾ ਅਮਰਨਾਥ ਗੁਫਾ ਤੇ ਲੱਗਦਾ, ਹਰ ਸਾਲ 37ਵਾਂ ਭੰਡਾਰਾ ਲੱਗ ਰਿਹਾ। ਅੱਜ ਜਿਹੜੇ ਹੈ ਸਾਡੇ ਲੰਗਰ ਕਮੇਟੀ ਵੱਲੋਂ ਸਾਡੇ ਸਾਥੀ ਔਰ ਭਗਤ, ਸ਼ਿਵ ਭਗਤ PNB bank ਦੇ ਵਿੱਚ ਆਪਣਾ ਪੰਜੀਕਰਨ ਲਈ ਕਰਵਾਉਣ ਲਈ ਆਏ ਨੇ। ਜਿਸ ਤਰ੍ਹਾਂ ਕਿ ਸ਼ਰਾਈਨ ਬੋਰਡ ਨੇ ਕਿਹਾ ਸੀਗਾ ਕਿ 14 ਅਪ੍ਰੈਲ ਛੁੱਟੀ ਹੈ, 15 ਅਪ੍ਰੈਲ ਨੂੰ ਬੈਂਕਾਂ 'ਚ ਪੰਜੀਕਰਨ ਸ਼ੁਰੂ ਹੋ ਜਾਏਗਾ। ਉਸੇ ਤਰ੍ਹਾਂ ਹੀ ਜਿਹੜੀ ਹੈ ਸਾਰੇ ਸ਼ਿਵ ਭਗਤ ਅੱਜ ਸਵੇਰ ਦੇ 8:30 ਵਜੇ ਦੇ ਲਾਈਨਾਂ 'ਚ ਆ ਕੇ ਲੱਗ ਗਏ ਸੀ। ਇੰਨਾ ਉਤਸ਼ਾਹ ਸੀ ਸਾਰੇ ਭਗਤਾਂ 'ਚ, 8:30, 9, 9:30, ਬੈਂਕ ਦੀ ਸ਼ਾਖਾ ਖੁੱਲ੍ਹਣ ਤੋਂ ਪਹਿਲੇ ਹੀ ਸਾਰੇ ਸ਼ਿਵ ਭਗਤ ਇੱਥੇ ਆਏ ਸੀਗੇ। ਔਰ PNB bank ਦਾ ਪ੍ਰਬੰਧਕ ਜਿਹੜਾ ਬਹੁਤ ਹੀ ਵਧੀਆ ਹੈ, ਕਿਉਂਕਿ ਇਹਨਾਂ ਨੇ ਸਾਰਾ ਪਾਰਦਰਸ਼ੀ ਕੰਮ ਰੱਖਿਆ ਦਾ। ਇੱਥੇ ਟੋਕਨ ਸਿਸਟਮ ਚੱਲ ਰਿਹਾ, ਕੋਈ ਕਿਸੇ ਦੀ ਸਿਫਾਰਸ਼ ਨਹੀਂ। ਸਾਰੇ ਸ਼ਿਵ ਭਗਤ, ਸਾਰੇ ਬਾਬੇ ਦੇ ਭਗਤ ਸਭ ਲਈ ਇੱਕੋ ਸਾਂਝੇ ਰੱਖੇ ਇਹਨਾਂ ਨੇ। PNB bank ਵਾਲਿਆਂ ਨੇ ਹਰ ਬੰਦੇ ਨੂੰ ਟੋਕਨ ਮਿਲ ਰਿਹਾ। ਟੋਕਨ ਵਾਈਜ਼ ਜਿਹੜੇ ਆ ਇਹਨਾਂ ਨੇ ਥੋੜ੍ਹੀ ਦੇਰ ਨੂੰ ਸ਼ੁਰੂ ਕਰ ਦੇਣੇ ਆ। ਸਾਰੇ ਉਮੀਦ ਹੈ ਕਿ ਸਾਰਿਆਂ ਦੇ ਟੋਕਨ ਜਿਹੜੇ ਆ ਆਪਣੇ ਜਿਹੜੀ ਡੇਟ ਨੂੰ ਜਾਣਾ ਚਾਹੁੰਦੇ ਨੇ, ਅੱਜ ਇੱਥੋਂ ਬਣਾ ਕੇ ਜਾਣਗੇ, ਖੁਸ਼ੀ-ਖੁਸ਼ੀ ਜਾਣਗੇ, ਬਾਬਾ ਜੀ ਦਾ ਆਸ਼ੀਰਵਾਦ ਲੈਣ ਜਾਣਗੇ।
ਪ੍ਰਕਿਰਿਆ ਸ਼ੁਰੂ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਨਲਾਈਨ ਜਿਹੜੀ ਸ਼ੁਰੂ ਹੋਈ ਨਾ ਪ੍ਰਕਿਰਿਆ, ਕਿਉਂਕਿ ਸ਼ਰਾਈਨ ਬੋਰਡ ਨੇ ਜਿਸ ਤਰ੍ਹਾਂ ਹਰ ਸਾਲ ਬਹੁਤ ਵਧੀਆ ਸਿਸਟਮ ਕਰਦੀ ਸੀਗੀ, ਇਸ ਸਾਲ ਜਿਹੜਾ ਸ਼ਰਾਈਨ ਬੋਰਡ ਨੇ ਸਿਸਟਮ ਆਨਲਾਈਨ ਦਾ ਕੀਤਾ ਹੈ, ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ ਸ਼ਰਾਈਨ ਬੋਰਡ ਦਾ ਸਿਸਟਮ। ਹਰ ਸਾਲ, ਮੈਨੂੰ 20 ਸਾਲ ਹੋ ਗਏ ਜਾਂਦਿਆਂ ਨੂੰ, ਸ਼ਰਾਈਨ ਬੋਰਡ ਨੇ ਜਦੋਂ ਦਾ 3-4 ਸਾਲ ਤੋਂ ਆਨਲਾਈਨ ਕੀਤਾ ਸੀ, ਆਨਲਾਈਨ ਵੀ ਭਰਦੇ ਰਹੇ ਹਾਂ, ਬੈਂਕ ਚੋਂ ਵੀ ਲੈਂਦੇ ਰਹੇ ਸਾਡੇ ਲੰਗਰ ਦੇ ਸਾਰੇ ਸੇਵਾਦਾਰ। ਇਸ ਵਾਰ ਇਹਨਾਂ ਨੇ ਕੀ ਕੀਤਾ ਹੈ, ਜਦੋਂ 3 ਤਰੀਕ ਸਵੇਰੇ 10:30 ਵਜੇ ਖੁੱਲ੍ਹੀ ਹੈ, 10:30 ਵਜੇ ਮੈਂ ਅਚਾਨਕ ਹੀ ਆਪਣਾ ਲੈਪਟਾਪ ਖੋਲ੍ਹਿਆ ਤੇ ਉੱਥੇ ਆਨਲਾਈਨ ਸਾਈਟ ਖੁੱਲ੍ਹ ਚੁੱਕੀ ਸੀ। ਮੈਂ ਉਸ ਨੂੰ ਜਦੋਂ ਆਪਣਾ ਫਿਲ ਕੀਤਾ, ਆਪਣਾ ਨਾਮ ਭਰਿਆ, ਸਨ ਆਫ ਭਰਿਆ, ਡਾਟਾ ਭਰਿਆ, ਹਸਪੀਟਲ ਦਾ ਨਾਮ ਭਰਿਆ, ਥੱਲੇ ਐਰਰ ਆਉਂਦਾ ਸੀ। ਬਟ ਇਸ ਤਰ੍ਹਾਂ ਹੀ ਸਾਰੀ ਪਬਲਿਕ ਕਰ ਰਹੀ ਸੀ, ਥੱਲੇ ਐਰਰ ਆਉਂਦਾ ਸੀ, ਉੱਧਰੋਂ ਫਾਰਮ ਘਟੀ ਜਾ ਰਹੇ ਸੀ। 2900 ਕੁਛ ਫਾਰਮ ਆਨਲਾਈਨ 'ਚ ਸ਼ੁਰੂ ਕੀਤੇ ਗਏ ਤੇ 1 ਘੰਟੇ 'ਚ 1000 ਫਾਰਮ ਖਤਮ ਹੋ ਗਿਆ। ਸਾਡਾ ਵੈਰੀਫਾਈ ਹੋ ਨਹੀਂ ਰਿਹਾ। ਫਿਰ ਸ਼ਾਮ ਤੱਕ ਕੀ ਬਣਿਆ, 2-2:30 ਵਜੇ ਤੱਕ ਅਸੀਂ ਇਸ ਤਰ੍ਹਾਂ ਇੱਕ ਬੰਦਾ ਜਿਹੜਾ ਵਾ ਆਪਣਾ ਨਾਮ ਫਿਲ ਕਰਕੇ ਥੱਲੇ ਐਰਰ ਤੇ ਜਾਂਦਾ ਸੀ। ਫਿਰ ਜਦੋਂ ਦੁਬਾਰਾ ਫਿਰ ਫਿਲ ਕਰਨਾ ਪੈਂਦਾ ਸੀ, ਇੱਕ ਫਾਰਮ ਨੂੰ 15-15 ਮਿੰਟ ਲੱਗ ਗਏ, 20 ਮਿੰਟ ਲੱਗ ਗਏ ਕਿ ਉਹ ਫਾਰਮ ਫਿਲ ਹੋ ਹੀ ਨਹੀਂ ਰਿਹਾ ਸੀ ਤੇ ਕਿੱਥੋਂ ਆਪਾਂ ਕਰਦੇ। ਮੈਂ ਇਹੀ ਕਹਾਂਗਾ, ਸ਼ਰਾਈਨ ਬੋਰਡ ਨੇ ਧੱਕਾ ਕੀਤਾ ਸਾਰੇ ਸ਼ਿਵ ਭਗਤਾਂ ਦੇ ਨਾਲ, ਕਿਉਂਕਿ 6 ਵਜੇ ਸ਼ਾਮੀ 4 ਤਰੀਕ ਸ਼ੁਰੂ ਹੋ ਗਈ, 3 ਤਰੀਕ ਮੇਰਾ ਆਪਣਾ ਸੀਗਾ, ਕੈਂਸਲ ਕਰਤਾ ਸ਼ਰਾਈਨ ਬੋਰਡ ਨੇ। ਇਹ ਸ਼ਰਾਈਨ ਬੋਰਡ ਨੂੰ ਅਸੀਂ ਮੇਲ ਵੀ ਪਾਈ ਹੈ, ਸ਼ਰਾਈਨ ਬੋਰਡ ਨੂੰ ਜਵਾਬ ਦੇਣਾ ਪਏਗਾ, ਮੇਲ ਦੇ ਰਾਹੀਂ ਦੇਵੇ, ਚਾਹੇ ਜਿਸ ਤਰ੍ਹਾਂ ਵੀ ਦੇਵੇ, ਅਸੀਂ ਕਾਨੂੰਨੀ ਰਾਏ ਦੇਵਾਂਗੇ।
ਦੱਸੋ, ਅੱਜ ਕਿਹੋ ਜਿਹਾ ਲੱਗ ਰਿਹਾ ਜੀ ਤੁਸੀਂ, ਕਿੰਨਾ ਕੁ ਉਤਸ਼ਾਹ ਹੈ ਤੁਹਾਡੇ ਭਗਤਾਂ ਦੇ ਵਿੱਚ, ਸਾਰੇ ਜਿਹੜੇ ਜਾ ਰਹੇ ਉੱਥੇ?
ਵੈਸੇ ਤਾਂ ਚਲੋ ਨੈਗੇਟਿਵ ਗੱਲ ਨਹੀਂ ਕਰਨੀ ਚਾਹੀਦੀ, ਇਸ ਵਾਰ ਭਗਤਾਂ ਦਾ ਉਤਸ਼ਾਹ ਖਤਮ ਹੋ ਚੁੱਕਾ ਹੈ। ਸ਼ਰਾਈਨ ਬੋਰਡ ਨੇ ਭਗਤਾਂ ਦਾ ਉਤਸ਼ਾਹ ਖਤਮ ਕਰਤਾ ਹੈ। ਮੇਰੇ ਕੋਲ ਐਸੇ ਭਗਤ ਆਏ, ਕਹਿੰਦੇ ਅਸੀਂ ਅਮਰਨਾਥ ਬਾਬਾ ਜੀ ਦੇ ਦਰਸ਼ਨ ਕਰਨ ਜਾਣਾ ਹੀ ਨਹੀਂ ਹੈ। ਤੁਸੀਂ
ਅੱਜ ਬੈਂਕ 'ਚ ਆਏ ਹੋ, ਅੱਜ ਇੱਥੋਂ ਦਾ ਕਿਹੋ ਜਿਹਾ ਮਾਹੌਲ?
ਇੱਥੋਂ ਦਾ ਮਾਹੌਲ ਜਿਹੜਾ ਬਹੁਤ ਵਧੀਆ ਹੈ। ਜਿਹੜਾ ਅੱਜ ਤੋਂ ਪਹਿਲੇ ਚੱਲਦਾ ਸੀਗਾ ਪਾਰਦਰਸ਼ੀ ਕਿ ਬੈਂਕਾਂ 'ਚ ਹੁੰਦਾ ਸੀਗਾ, ਉਹ ਠੀਕ ਹੈ। ਆਨਲਾਈਨ ਜਿਹੜੀ ਸਾਨੂੰ ਲੱਗ ਰਿਹਾ, ਕੋਈ ਖਬਰ ਨਹੀਂ, ਕੋਈ ਰਿਪੋਰਟ ਨਹੀਂ ਹੈ, ਸਾਨੂੰ ਜੋ ਲੱਗ ਰਿਹਾ ਇਹਨਾਂ ਨੇ ਏਜੰਟਾਂ ਨੂੰ ਵੇਚ ਦਿੱਤਾ। ਸ਼ਰਾਈਨ ਬੋਰਡ ਨੇ ਗਰੁੱਪ ਬਣਾ ਕੇ ਇਹਨਾਂ ਨੇ ਏਜੰਟਾਂ ਨੂੰ ਫਾਰਮ ਵੇਚ ਦਿੱਤੇ ਆ। ਆਮ ਪਬਲਿਕ ਜਿਹੜੀ ਹੈ ਉਹ ਰੋ ਰਹੀ ਹੈ ਕੱਲ੍ਹ ਦੀ, ਸਾਡਾ ਕੁਛ ਨਹੀਂ ਬਣਿਆ। ਇਸ ਕਰਕੇ ਸਾਰੀ ਭੀੜ ਬੈਂਕਾਂ 'ਚ ਆ ਗਈ ਹੈ। ਇਹ ਸਾਂਭਿਆ ਨਹੀਂ ਜੇ ਜਾਣਾ। ਇਹ ਅੱਜ ਕੱਲ੍ਹ ਤੱਕ ਇੱਥੇ ਕੁਛ ਗੜਬੜ ਨਾ ਹੋ ਜੇ, ਸ਼ਰਾਈਨ ਬੋਰਡ ਨੂੰ ਧਿਆਨ ਦੇਣਾ ਪਏਗਾ। ਬਸ ਇਹੀ ਕਹਿਣਾ, ਸ਼ਰਾਈਨ ਬੋਰਡ ਥੋੜ੍ਹਾ ਭਗਤਾਂ ਦਾ ਧਿਆਨ ਰੱਖੇ, ਇੰਨਾ ਹੀ ਕਹਿਣਾ ਚਾਹੁੰਦਾ ਹੋਊਗਾ। ਬੈਂਕ ਵਾਲਾ ਸਿਸਟਮ ਸਾਰਾ ਸਹੀ ਹੈ।
ਨਾਮ ਮਨੂ ਚੌਹਾਨ ਹੈ।
ਤੇ ਆਪਾਂ ਅੱਜ ਇੱਥੇ ਅਮਰਨਾਥ ਦੀ ਯਾਤਰਾ ਵਾਸਤੇ ਰਜਿਸਟ੍ਰੇਸ਼ਨ ਕਰਾਉਣ ਆਏ ਆ। ਬੈਂਕ ਨੇ ਸਾਡੀ ਬਹੁਤ ਹੈਲਪ ਕੀਤੀ ਹੈ, ਸਾਨੂੰ ਬੜਾ ਸਪੋਰਟ ਕੀਤਾ। ਬੜਾ ਪਾਰਦਰਸ਼ੀ ਤਰੀਕੇ ਦੇ ਨਾਲ ਉਹਨਾਂ ਨੇ ਸਾਰੇ ਫਾਰਮ ਫੁਰਮ ਸਾਡੇ ਕਰਦੇ ਪਏ ਨੇ, ਸਾਨੂੰ ਟੋਕਨ ਦਿੱਤੇ ਨੇ ਕਿ ਜਦੋਂ ਸਾਈਟ ਖੁੱਲ੍ਹੇਗੀ ਉਸੇ ਟਾਈਮ ਹੀ ਤੁਹਾਡੀ ਸਾਰਿਆਂ ਦੀ ਰਜਿਸਟ੍ਰੇਸ਼ਨ ਹੋ ਜਾਏਗੀ। ਉਹਨਾਂ ਨੇ ਸਾਨੂੰ ਸਾਰਿਆਂ ਨੂੰ ਟੋਕਨ ਦੇ ਦਿੱਤੇ ਨੇ ਕਿ ਆਪਣੇ ਆਪਣੇ ਟੋਕਨ ਲੈ ਕੇ ਤੁਸੀਂ ਜਾਓ, ਜਦੋਂ ਖੁੱਲ੍ਹੇਗੀ ਤੁਹਾਨੂੰ ਇਨਫੋਰਮ ਕਰ ਦਾਂਗੇ ਤੇ ਤੁਸੀਂ ਆ ਕੇ ਆਪਣੇ ਆਪਣੇ ਫਾਰਮ ਲੈ ਕੇ ਇੱਥੇ ਚਲੇ ਜਾਣਾ। ਉਤਸ਼ਾਹ ਬਹੁਤ ਹੈ ਜੀ, ਵੇਖੋ ਸ਼ਿਵ ਭਗਤਾਂ 'ਚ ਬਹੁਤ ਉਤਸ਼ਾਹ ਹੈ ਤੇ ਸਾਰੇ ਆਪਾਂ ਹਰ ਵਾਰੀ ਜਾਈਦਾ ਬਾਬੇ ਦੀ ਉੱਥੇ ਦਰਸ਼ਨ ਕਰਨ ਤੇ ਬਾਬਾ ਵੀ ਪੂਰਾ ਮਿਹਰਬਾਨ ਹੈ, ਸਾਰੇ ਪੂਰੇ ਉਤਸ਼ਾਹ ਦੇ ਨਾਲ ਜਾਂਦੇ ਹੋਏ ਨੇ।
ਰਾਜਕੁਮਾਰ ਤਲਵਾਰ ਹੈ ਰਾਜਾ, ਮੈਂ ਅਮਰਨਾਥ ਸੇਵਾ ਮੰਡਲ ਦਾ ਮੈਂਬਰ ਹੈ। ਮੈਨੂੰ 20 ਸਾਲ ਹੋ ਗਏ ਲੰਗਰ ਲੈ ਕੇ ਜਾਂਦੇ ਅਮਰਨਾਥ। ਸਾਡਾ ਬਾਲਟਾ ਲੰਗਰ ਲੱਗਦਾ ਵਾ 8 ਨੰਬਰ ਸ਼ੈੱਡ 'ਚ ਮੇਨ ਲੰਗਰ ਅਮਰਨਾਥ ਜਿਹੜਾ ਲੰਗਰ ਲੱਗਦਾ ਵਾ, ਉਹ ਤੋਂ ਹਾਲ ਕੇ ਚਲੋ ਅਸੀਂ ਲੈ ਕੇ ਜਾਈਦਾ ਵਾ ਜੀ। ਮੈਂ ਇੱਥੇ ਰਜਿਸਟ੍ਰੇਸ਼ਨ ਕਰਾਉਣ ਆਇਆ ਮੈਂ ਤੇ ਬੈਂਕ ਵਾਲਿਆਂ ਨੇ ਬਹੁਤ ਕੋਆਪਰੇਟ ਕੀਤਾ ਵਾ ਜੀ, ਇਹਨਾਂ ਦਾ ਮੈਂ ਧੰਨਵਾਦ ਕਰਦਾ ਮੈਂ ਤੇ ਅੱਗੋਂ ਕਰਦਾ ਵੀ ਰਵਾਂਗਾ। ਤੇ ਮੈਂ ਸਾਰੇ ਆਪਣੇ ਵੀਰ ਭਰਾਵਾਂ ਦਾ, ਸ਼ਿਵ ਭਗਤਾਂ ਦਾ ਦਿਲੋਂ ਧੰਨਵਾਦ ਕਰਦਾ ਮੈਂ।